ਫਾਈਲ ਲਾਈ ਸੀ, ਰਿਫਿਊਜ਼ਲ ਆ ਗਈ ਜੀ। ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਈਡ ਕਰ ਲਿਆ। ਤੇ ਕੋਈ ਇੱਦਾਂ ਦਾ ਵਧੀਆ ਬੱਚਾ ਸੀਗਾ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ। ਕੋਈ ਵੀ ਦਿੱਕਤ ਆਵੇ ਆਪਦੇ ਮਾਂ ਪਿਓ ਨਾਲ, ਆਪਣੇ ਯਾਰ ਦੋਸਤਾਂ ਨਾਲ, ਠੀਕ ਹੈ, ਸ਼ੇਅਰ ਕਰੋ ਤਾਂ ਕਿ ਦੇਖੋ ਉਹਨਾਂ ਦਾ ਮਾਂ ਪਿਓ ਦਾ ਕੀ ਕਸੂਰ ਸੀਗਾ ਜਾਂ ਬੱਚੇ ਦਾ ਕੀ ਕਸੂਰ ਸੀ, ਬਾਅਦ 'ਚ ਵੀ ਉਹ ਹੋ ਸਕਦਾ ਸੀਗਾ ਨਾ। ਜਿਹੜੀ ਅੱਜ ਇਹ ਘਟਨਾ ਹੋਈ ਹੈ, ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਕਿਸੇ ਵੀਰ ਭਾਈ ਨਾਲ ਹੋਵੇ। ਸਾਡੇ ਅੱਜ ਸਾਰੇ ਪਿੰਡ ਦੇ ਵੀ ਮੰਨ ਕੇ ਚਲੋ ਬਹੁਤ ਹੀ ਜ਼ਿਆਦਾ ਦੁਖਦਾਇਕ ਘਟਨਾ ਗਈ, ਚੁੱਲ੍ਹੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ।
ਮੰਦਭਾਗੀ ਖਬਰ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਨੇ ਆਪਣੇ ਆਪ ਨੂੰ ਗੋਲੀਆਂ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਨੇ ਆਪਣੀ ਕੈਨੇਡੀਅਨ ਫਾਈਲ ਰੱਦ ਹੋਣ ਤੋਂ ਬਾਅਦ ਇਹ ਕਦਮ ਚੁੱਕਿਆ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੀ ਭੈਣ ਕੈਨੇਡਾ ਗਈ ਹੋਈ ਸੀ ਅਤੇ ਉਸ ਦੀ ਕੈਨੇਡਾ ਜਾਣ ਦੀ ਅਰਜ਼ੀ ਵੀ ਰੱਦ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਨੌਜਵਾਨ ਡਿਪਰੈਸ਼ਨ ਵਿੱਚ ਚੱਲ ਰਿਹਾ ਸੀ, ਜਿਸ ਦੇ ਚਲਦੇ ਨੌਜਵਾਨ ਨੇ ਘਰ ਵਿੱਚ ਪਈ ਬਾਰਾਂ ਬੋਰ ਦੀ ਬੰਦੂਕ ਨਾਲ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਘਟਨਾ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਨੌਜਵਾਨ ਦਾ ਪਿਤਾ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਦੱਸਿਆ ਜਾ ਰਿਹਾ ਹੈ, ਜੋ ਕਿ ਦੁੱਧ ਵੇਚਣ ਦਾ ਕੰਮ ਕਰਦਾ ਸੀ। ਇਸ ਮੌਕੇ ਸੁਖਪੁਰਾ ਪਿੰਡ ਦੇ ਸਰਪੰਚ ਮਨਜਿੰਦਰ ਸਿੰਘ ਨੇ ਕਿਹਾ ਕਿ ਅੱਜ ਸਵੇਰੇ ਉਹਨਾਂ ਦੇ ਪਿੰਡ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਪਿੰਡ ਦੇ ਇੱਕ ਨੌਜਵਾਨ ਨੇ ਆਪਣੇ ਆਪ ਨੂੰ ਗੋਲੀਆਂ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਕੀ ਕੁਝ ਕਹਿਣਾ ਇਸ ਮੌਕੇ ਪਿੰਡ ਦੇ ਸਰਪੰਚ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬਾਈ ਜੀ, ਮੇਰਾ ਨਾਮ ਬਲਜਿੰਦਰ ਸਿੰਘ ਸੁਖਪੁਰਾ ਸਰਪੰਚ ਹੈ ਜੀ ਮੈਂ ਮੌਜੂਦਾ। ਅੱਜ ਇਹ ਤਕਰੀਬਨ ਸਾਢੇ ਕੁ ਸੱਤ ਵਜੇ ਦੀ ਗੱਲ ਹੈ ਜੀ। ਸਾਡੇ ਪਿੰਡ ਦਾ ਬੱਚਾ ਸੀਗਾ, ਤਕਰੀਬਨ ਉੱਨੀ ਕੁ ਸਾਲ ਦੀ ਉਮਰ ਸੀ ਇਹਨਾਂ ਦੀ, ਅਤੇ ਇਹਨਾਂ ਦੇ ਮੰਨ ਕੇ ਚਲੋ ਫਾਈਲ ਲਾਈ ਸੀ, ਰਿਫਿਊਜ਼ਲ ਆ ਗਈ ਜੀ। ਉਹ ਚੀਜ਼ ਦੀ ਟੈਨਸ਼ਨ ਲੈ ਕੇ ਬੰਦੇ ਬੱਚੇ ਨੇ ਸੁਸਾਈਡ ਕਰ ਲਿਆ। ਠੀਕ ਆ, ਬੱਚੇ ਦੇ ਵੀ ਮੰਨ ਕੇ ਚਲੋ ਦੋ ਬ੍ਰਦਰ ਨੇ, ਇੱਕ ਸਿਸਟਰ ਇੱਕ ਬ੍ਰਦਰ ਆ, ਅਤੇ ਉਹ ਬਾਹਰ ਸੀਗੇ। ਅਤੇ ਕੋਈ ਇੱਦਾਂ ਦਾ ਵਧੀਆ ਬੱਚਾ ਸੀਗਾ, ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਸੀਗਾ। ਅਤੇ ਵੱਡੀ ਗੱਲ ਇੱਥੇ ਹੈ ਕਿ ਇਹ ਨਿਬੜਦੀ ਆ ਕਿ ਸਭ ਤੋਂ ਪਹਿਲਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਚਲੋ ਕੋਈ ਵੀ ਦਿੱਕਤ ਆਵੇ ਆਪਣੇ ਮਾਂ ਪਿਓ ਨਾਲ, ਆਪਣੇ ਯਾਰ ਦੋਸਤਾਂ ਨਾਲ, ਠੀਕ ਹੈ, ਸ਼ੇਅਰ ਕਰੋ ਤਾਂ ਕਿ ਦੇਖੋ ਉਹਨਾਂ ਦਾ ਮਾਂ ਪਿਓ ਦਾ ਕੀ ਕਸੂਰ ਸੀਗਾ ਜਾਂ ਬੱਚੇ ਦਾ ਕੀ ਕਸੂਰ ਸੀ, ਬਾਅਦ 'ਚ ਵੀ ਉਹ ਹੋ ਸਕਦਾ ਸੀਗਾ ਨਾ। ਠੀਕ ਆ, ਲਾਈਫ ਬਹੁਤ ਵੱਡੀ ਆ ਵੀਰੇ। ਠੀਕ ਆ, ਅਤੇ ਜਿਹੜੀ ਅੱਜ ਇਹ ਘਟਨਾ ਹੋਈ ਹੈ, ਮੈਂ ਨਹੀਂ ਚਾਹੁੰਦਾ ਕਿਸੇ ਹੋਰ ਪਿੰਡ ਕਿਸੇ ਵੀਰ ਭਾਈ ਨਾਲ ਹੋਵੇ। ਸਾਡੇ ਅੱਜ ਸਾਰੇ ਪਿੰਡ ਦੇ ਵੀ ਮੰਨ ਕੇ ਚਲੋ ਬਹੁਤ ਹੀ ਜ਼ਿਆਦਾ ਦੁਖਦਾਇਕ ਘਟਨਾ ਕਿ ਚੁੱਲ੍ਹੇ ਬੰਦ ਹੋ ਗਏ ਸਾਰੇ ਪਿੰਡ ਦੇ ਸਾਡੇ। ਬਹੁਤ ਹੀ ਹੋਣਹਾਰ ਬੱਚਾ ਸੀਗਾ, ਠੀਕ ਆ। ਮੇਰਾ ਹੋਰਾਂ ਵੀ ਮੇਰੇ ਸਾਥੀਆਂ ਨੂੰ, ਮੇਰੇ ਛੋਟੇ ਜਾਂ ਵੱਡੇ ਵੀਰ ਭਰਾਵਾਂ ਨੂੰ ਇਹ ਬੇਨਤੀ ਆ ਕਿ ਇਹੋ ਜਿਹਾ ਕੋਈ ਵੀ ਕਦਮ ਨਾ ਚੱਕੋ। ਲਾਈਫ ਬਹੁਤ ਵੱਡੀ ਆ, ਠੀਕ ਆ। ਮਾਂ ਪਿਓ ਨੂੰ ਜਿਉਂਦੇ ਮਾਰ ਗਿਆ, ਠੀਕ ਆ, ਉਹ ਤਾਂ ਚਲਾ ਗਿਆ ਦੁਨੀਆ ਤੋਂ, ਅਸੀਂ ਰਹਿ ਗਏ, ਠੀਕ ਆ। ਸਾਨੂੰ ਸਾਰੀ ਉਮਰ ਦਾ ਇਹ ਅਫਸੋਸ ਰਹੂਗਾ ਕਿ ਸਾਡਾ ਬੱਚਾ ਇੱਦਾਂ ਚਲਾ ਗਿਆ, ਸਾਨੂੰ ਕੋਈ ਪਤਾ ਵੀ ਨਹੀਂ ਲੱਗਿਆ। ਤਾਂ
ਜੇ ਸੁਭਾਅ ਦੀ ਗੱਲ ਕਰੀਏ, ਕਿਹੋ ਜਿਹਾ ਸੁਭਾਅ ਸੀ ਜੀ ਮੁੰਡੇ ਦਾ?
ਬਹੁਤ ਹੀ ਨਿੱਘਾ ਸੁਭਾਅ ਸੀਗਾ ਜੀ। ਅੱਜ ਕੱਲ੍ਹ ਦੇ ਆਪਾਂ ਦੇਖਦੇ ਹਾਂ ਮਾਂ ਪਿਓ ਨਾਲ ਕੋਈ ਕੰਮ ਨਹੀਂ ਕਰਵਾਉਂਦਾ। ਸੁਬਾਹ ਉੱਠਣਾ ਉਹਨਾਂ ਨੇ, ਠੀਕ ਆ, ਪਹਿਲਾਂ ਆਪਦੀ ਮਾਤਾ ਦੇ ਨਾਲ ਗੁਰੂ ਘਰ ਜਾਣਾ, ਸ਼ਾਮ ਨੂੰ ਗੁਰੂ ਘਰ ਜਾਣਾ, ਉਸ ਤੋਂ ਬਾਅਦ ਘਰ ਦੇ ਕੰਮਾਂ ਵਿੱਚ ਵੀ ਹੱਥ ਵਟਾਉਂਦਾ ਸੀਗਾ। ਅੱਜ ਵੀ ਸੁਬਾਹ ਹਰ ਵਾਰ ਦੀ ਤਰ੍ਹਾਂ ਆਪਦੀ ਮਾਤਾ ਦੇ ਨਾਲ ਵੀ ਕੂੜੇ ਦਾ ਕੰਮ ਕਰਵਾਇਆ। ਉਹਦੇ ਫਾਦਰ ਸਾਹਿਬ ਦੁੱਧ ਦਾ ਕੰਮ ਕਰਦੇ ਨੇ ਲੰਮੇ ਵੀਹ ਸਾਲਾਂ ਤੋਂ, ਅਤੇ ਉਹ ਸੁਬਾਹ ਦੁੱਧ ਪਾਉਣ ਚਲੇ ਗਏ ਅਤੇ ਆਪਦੀ ਮਾਤਾ ਨਾਲ ਮੰਨ ਕੇ ਚਲੋ ਪਸ਼ੂਆਂ ਸਾਂਭੇ ਆ, ਠੀਕ ਹੈ। ਦਾਦੀ ਜੀ ਦਾ ਅੱਖਾਂ ਦਾ ਆਪਰੇਸ਼ਨ ਹੋਇਆ ਵੈਸੇ, ਉਹਦੀ ਦਵਾਈ ਪਾਈ ਅੱਖਾਂ ਦੀ, ਅਤੇ ਦਾਦੀ ਜੀ ਅਤੇ ਇਹਦੀ ਮਾਤਾ ਜੀ ਕੱਪੜਿਆਂ ਦਾ ਧੋਣ ਲੱਗ ਗਏ। ਉਸ ਤੋਂ ਬਾਅਦ ਜਦੀ ਬਸ ਆਵਾਜ਼ ਆਈ ਅਤੇ ਅੰਦਰ ਚਲੇ ਗਏ, ਦੇਖਿਆ ਤਾਂ ਵੀ ਬੱਚੇ ਨੇ ਸੁਸਾਈਡ ਕਰ ਲਈ।
ਲੱਗਦਾ ਕਿਤੇ ਨਾ ਕਿਤੇ ਬੱਚਿਆਂ ਨੂੰ ਜਾਗਰੂਕ ਹੋਣਾ ਚਾਹੀਦਾ। ਚਲੋ ਫਾਈਲ ਸੀ, ਰਿਫਿਊਜ਼ਲ ਆ ਗਈ, ਦੂਰੀ ਵਾਰ ਵੀ ਲੱਗ ਜਾਂਦੀ।
ਹਾਂਜੀ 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 ਬਸ ਇੱਦਾਂ ਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਗੱਲਬਾਤ ਆ ਵੀ ਆਪਦੇ ਮਾਂ ਪਿਓ ਨਾਲ ਸ਼ੇਅਰ ਕਰੋ, ਆਪਦੇ ਭੈਣ ਭਾਈਆਂ ਨਾਲ, ਯਾਰ ਦੋਸਤਾਂ ਨਾਲ ਸ਼ੇਅਰ ਕਰੋ, ਐਡਾ ਵੱਡਾ ਕਦਮ ਨਾ ਚੱਕਿਆ ਜਾਵੇ ਜੀ।
ਉੱਥੇ ਹੀ ਮੌਕੇ ਤੇ ਪਹੁੰਚੇ ਐਸਐਚਓ ਗੁਰਮਿੰਦਰ ਸਿੰਘ ਨੇ ਦੱਸਿਆ ਕਿ ਅੱਜ ਸਵੇਰੇ ਅੱਠ ਵਜੇ ਨੌਜਵਾਨ ਦਿਲਪ੍ਰੀਤ ਸਿੰਘ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰਨ ਦੀ ਜਾਣਕਾਰੀ ਪ੍ਰਾਪਤ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਬਰਨਾਲਾ ਦੇ ਮੁਰਦਾ ਘਰ ਵਿੱਚ ਰਖਵਾ ਦਿੱਤਾ ਹੈ। ਕੀ ਕੁਝ ਜਾਣਕਾਰੀ ਐਸਐਚਓ ਵੱਲੋਂ ਦਿੱਤੀ ਗਈ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅ, ਮੈਂ ਐਸਐਚਓ ਗੁਰਮੰਦਰ ਸਿੰਘ, ਥਾਣਾ ਸਹਿਣਾ। ਤੇ ਅੱਜ ਸਾਨੂੰ ਸਵੇਰੇ ਪੌਣੇ ਕੁ ਅੱਠ ਵਜੇ ਇੱਕ ਇੰਟੀਮੇਸ਼ਨ ਆਈ ਸੀ ਕਿ ਪਿੰਡ ਸੁਖਪੁਰਾ ਮੌੜ ਇੱਕ ਲੜਕਾ ਦਿਲਪ੍ਰੀਤ ਸਿੰਘ ਹੈ, ਉਮਰ ਉਹਦੀ ਕਰੀਬ ਵੀਹ ਕੁ ਸਾਲ ਹੈ ਤੇ ਉਹਨੇ ਗਨ ਸ਼ਾਟ ਨਾਲ ਵੀ ਸੁਸਾਈਡ ਕਰ ਲਿਆ। ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਨਾਲ ਗੱਲ ਕੀਤੀ ਆ ਔਰ ਬਾਡੀ ਮੋਰਚਰੀ ਵਿੱਚ ਰਖਵਾਈ ਔਰ ਤਲਾਸ਼ੀ ਕਰੀ ਕਿ ਕੋਈ ਸੁਸਾਈਡ ਨੋਟ ਵਗੈਰਾ ਨਹੀਂ ਮਿਲਿਆ। ਤਾਂ ਉਹਦੇ ਮਾਪਿਓ ਤੋਂ ਪਤਾ ਲੱਗਿਆ ਕਿ ਇਹ ਬੰ- ਬੱਚਾ ਪਿਛਲੇ ਕਾਫੀ ਸਮੇਂ ਤੋਂ ਥੋੜਾ ਡਿਪਰੈਸ਼ਨ ਦੇ ਵਿੱਚ ਸੀ। ਇਹਦੀ ਵੱਡੀ ਭੈਣ ਪਹਿਲਾਂ ਕੈਨੇਡਾ ਗਈ ਹੋਈ ਹੈ, ਇਹਦੇ ਤਾਇਆ ਜੀ ਕੈਨੇਡਾ ਨੇ, ਤਾਈ ਦਾ ਪਰਿਵਾਰ, ਤਾਈ ਦੇ ਅ, ਬੇਟੀ ਔਰ ਬੇਟੀ ਕੈਨੇਡਾ 'ਚ ਸੈਟਲ ਨੇ। ਔਰ ਇਸ ਬੰ- ਮੁੰਡੇ ਦੀ ਅ, ਸਾਲ ਹੋ ਗਿਆ ਇਹ ਟਰਾਈ ਕਰ ਰਿਹਾ ਸੀ ਬਾਹਰ ਜਾਣ ਦੀ, ਪਰ ਇਹਦੀ ਰਿਫਿਊਜ਼ਲ ਆ ਰਹੀ ਸੀ ਵਾਰ-ਵਾਰ ਤੇ ਰਿਫਿਊਜ਼ਲ ਆਉਣ ਕਰਕੇ ਵੀ ਇਹ ਵਾਰ-ਵਾਰ ਪਰੇਸ਼ਾਨ ਰਹਿੰਦਾ ਸੀ। ਤਾਂ ਇਹਦੇ ਪਾਪਾ ਜੋ ਬਲਾਕ ਸੈਕਟਰੀ ਨੇ ਅਜੈਬ ਸਿੰਘ, ਉਹ ਵੀ ਕਾਫੀ ਸਮਝਾਉਂਦੇ ਸੀ ਤੇ ਵੀ ਕੋਈ ਗੱਲ ਨਹੀਂ, ਵੀ ਹਰ ਚੀਜ਼ ਨਹੀਂ ਵੀ ਫੌਰਨ ਹੀ ਨਹੀਂ ਹੈ, ਵੀ ਤੁਸੀਂ ਆਪਣਾ ਇੱਥੇ ਆਪਣਾ ਛੋਟਾ ਮੋਟਾ ਕੰਮ ਕਰ ਲਓ। ਜ਼ਮੀਨ ਇਹਨਾਂ ਕੋਲੇ ਹੈ ਨਹੀਂ ਸੀ, ਤਾਂ ਇਸ ਕਰਕੇ ਵੀ ਉਹ ਡਿਪਰੈਸ਼ਨ ਦੇ ਵਿੱਚ ਸੀਗਾ। ਤੇ ਅੱਜ ਘਰੇ ਦਾਦੀ ਵੀ ਮੌਜੂਦ ਸੀ, ਉਹਦੀ ਮਾਂ ਵੀ ਮੌਜੂਦ ਸੀ ਔਰ ਦੂਸਰੇ ਕਮਰੇ 'ਚ ਜਾ ਕੇ ਇਹਨੇ ਗੰਨ ਪਈ ਸੀ, ਉਹਦੇ ਨਾਲ ਆਪਦੇ ਗੋਲੀ ਮਾਰ ਲਈ। ਆਹ ਬੋਡੀ ਪੋਸਟ 'ਚ ਰਖਵਾ ਦਿੱਤੀ ਗਈ ਹੈ। ਆਮ ਬਾਡੀ ਦਾ ਪੋਸਟਮਾਰਟਮ ਕਰਵਾ ਕੇ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਕਾਰਵਾਈ ਅਮਲ 'ਚ ਲਿਆ ਕੇ ਬਾਡੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ।
ਦੱਸ ਦਈਏ ਕਿ ਨੌਜਵਾਨ ਦੀ ਫਾਈਲ ਰੱਦ ਹੋਣ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰ ਉਸ ਨੂੰ ਪੰਜਾਬ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰਨ ਲਈ ਵੀ ਕਹਿ ਰਹੇ ਸਨ। ਹਾਲਾਂਕਿ ਘਟਨਾ ਸਮੇਂ ਉਸ ਦੀ ਦਾਦੀ ਅਤੇ ਮਾਂ ਵੀ ਘਰ 'ਚ ਹੀ ਮੌਜੂਦ ਸਨ ਅਤੇ ਹੁਣ ਪੁਲਿਸ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਰਹੀ ਹੈ। ਬਰਨਾਲਾ ਤੋਂ ਵਨੀਤ ਸ਼ਰਮਾ ਦੀ ਰਿਪੋਰਟ।